ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਣੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਪ ਜੀ ਲੜੀਵਾਰ ਕਥਾ ਸਰਵਣ ਕਰਦੇ ਹੋਏ ਇਸ ਵੇਲੇ ਨੌਵੀਂ ਅਸ਼ਟਪਦੀ ਤੇ ਪਹੁੰਚੇ ਹੋ। ਨੌਵੀਂ ਅਸ਼ਟਪਦੀ ਦਾ ਰਚਨ ਦਾ ਇੱਕ ਛੋਟਾ ਜਿਹਾ ਕਾਰਨ ਹੈ, ਉਥਾਨਕਾ ਹੈ। ਜਿਸ ਵੇਲੇ ਬ੍ਰਹਮ ਗਿਆਨੀ ਵਾਲੀ ਪੌੜੀ ਸੰਪੂਰਨ ਹੋ ਗਈ ਤਾਂ ਕਹਿੰਦੇ ਸਿੱਖਾਂ ਨੇ, ਗੁਰਸਿੱਖਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਦੁਨੀਆ ਵਿੱਚ ਕੁਝ ਐਸੇ ਲੋਕ ਹਨ ਜੋ ਲੋਕ ਦਿਖਾਵਾ ਬੜਾ ਕਰਦੇ ਐ ਔਰ ਆਪਣੇ ਆਪ ਨੂੰ, ਆਪਣੇ ਭੇਖ ਨੂੰ ਪਵਿੱਤਰ ਜਾਣ ਕੇ ਕਿਸੇ ਦੂਜੇ ਨੂੰ ਆਪਣੇ ਨਾਲ ਸਪਰਸ਼ ਨਹੀਂ ਹੋਣ ਦਿੰਦੇ। ਜੇ ਕੋਈ ਸਪਰਸ਼ ਹੋ ਜਾਵੇ ਤੇ ਉਸ ਨੂੰ ਮਾੜਾ ਸਮਝਦੇ ਆ।
ਪਰ ਆਪ ਜੀ ਦੀ ਕਿਰਪਾ ਕਰਕੇ ਅਸਲੀ ਅਪਰਸ ਕਿਹੜੀ ਚੀਜ਼ ਨੂੰ ਨਹੀਂ ਪਰਸਣਾ? ਕਿ ਕਿਸੇ ਦਾ ਹੱਥ ਲੱਗਿਆ ਕੋਈ ਮੈਲਾ ਹੋ ਜਾਂਦਾ, ਗੰਦਾ ਹੋ ਜਾਂਦਾ, ਜਾਂ ਕੋਈ ਇਸ ਦਾ ਕਾਰਨ ਹੋਰ ਹੈ? ਆਪ ਜੀ ਦੱਸਣਾ ਕਰੋ ਅਸਲੀ ਅਪਰਸ ਕੌਣ ਹੈ? ਤਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਇਹ ਸ਼ਲੋਕ ਉਚਾਰਨ ਕੀਤਾ। ਨੌਵੀਂ ਅਸ਼ਟਪਦੀ ਦਾ ਸ਼ਲੋਕ ਹੈ, ਉਰ ਧਾਰੈ ਜੋ ਅੰਤਰ ਨਾਮ, ਜਿਹੜੇ ਆਪਣੇ ਹਿਰਦੇ ਵਿੱਚ ਹਰੀ ਦੇ ਨਾਮ ਨੂੰ ਵਸਾ ਕੇ ਰੱਖਦੇ ਹਨ। ਸਰਬ ਮੈਂ ਪੇਖੈ ਭਗਵਾਨ, ਆਪਣੀ ਸੁਰਤ ਵਿੱਚ ਸਾਰਿਆਂ ਵਿੱਚ ਪਰਮੇਸ਼ਰ ਨੂੰ ਮੰਨਦੇ ਆ, ਜਾਣਦੇ ਆ। ਨਿਮਖ ਨਿਮਖ ਠਾਕੁਰ ਨਮਸਕਾਰੇ, ਹਰ ਛਿਨ ਛਿਨ ਉਸ ਮਾਲਕ ਨੂੰ ਨਮਸਕਾਰਾਂ ਕਰਦੇ ਆ। ਨਾਨਕ ਉਹ ਅਪਰਸ ਸਗਲ ਨਿਸਤਾਰੇ। ਹੁਣ ਅਪਰਸ ਦਾ ਮਤਲਬ ਕੀ ਹੈ ਇੱਥੇ ਸਤਿਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਮੁਤਾਬਕ ਕਿ ਅਸਲ ਦੇ ਵਿੱਚ ਅਸੀਂ ਵਿਕਾਰਾਂ ਨੂੰ ਨਹੀਂ ਪਰਸਣਾ, ਵਿਕਾਰਾਂ ਤੋਂ ਅਪਰਸ ਰਹਿਣਾ ਹੈ, ਨਾ ਕਿ ਮਨੁੱਖਾਂ ਤੋਂ। ਮਾੜੇ ਮਨੁੱਖ ਦੀ ਸੰਗਤ ਨਹੀਂ ਕਰਨੀ। ਕਬੀਰ ਸਾਕਤ ਸੰਗ ਨ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਮਾੜੀ ਸੰਗਤ ਤੋਂ ਦੂਰ ਰਹਿਣਾ, ਉਹਨਾਂ ਨੂੰ ਨਹੀਂ ਪਰਸਣਾ। ਦੂਸਰਾ, ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ, ਉਹਨਾਂ ਦੇ ਵਾਸਤੇ ਦੂਜਾ ਕੋਈ ਹੁੰਦਾ ਹੀ ਨਹੀਂ। ਸਾਰਿਆਂ ਵਿੱਚੋਂ ਪਰਿਪੂਰਨ ਪਰਮੇਸ਼ਰ ਨੂੰ ਦੇਖਣਾ ਕਰਦੇ ਆ ਔਰ ਉਸੇ ਨੂੰ ਜਾਣਨਾ ਕਰਦੇ ਆ। ਸਰਬ ਮੈਂ ਪੇਖੈ ਭਗਵਾਨ, ਫਿਰ ਦੂਸਰਾ ਕੋਈ ਹੈ ਹੀ ਨਹੀਂ। ਫਿਰ ਉੱਥੇ ਸੁੱਚ ਪਿੱਟ ਕਿਆ ਰਹਿ ਗਈ। ਸਤਿਗੁਰੂ ਪਾਤਸ਼ਾਹ ਜੀ ਪੰਡਤਾਂ ਨੂੰ ਵੀ ਕਹਿੰਦੇ ਹਨ, ਕਹਿੰਦੇ ਜਿਹੜਾ ਤੁਸੀਂ ਇਹ ਕਰਮਕਾਂਡ ਕਰਦੇ ਹੋ, ਪਾਣੀ ਦੀ ਧਾਰ ਮਾਰ ਕੇ ਪਾਣੀ ਦੇ ਨਾਲ ਚੌਂਕੇ ਨੂੰ ਸੁੱਚਾ ਕਰਦੇ ਹੋ, ਔਰ ਉਹ ਤਾਂ ਚੌਂਕਾ ਪਹਿਲਾਂ ਹੀ ਜੂਠਾ ਹੋ ਗਿਆ ਜਦੋਂ ਤੁਸੀਂ ਵੀ ਚਾ ਵੜੇ। ਉੱਥੇ ਪਾਤਸ਼ਾਹ ਲਿਖਦੇ ਆ, ਆਸਾ ਦੀ ਵਾਰ ਚੋਂ ਬਚਨ ਸਰਵਣ ਕਰਦੇ ਆ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਲਾਲਚ ਕਰਨਾ ਕੁੱਤੇ ਦੀ ਨਿਆਈ ਹੈ, ਕੁੱਤੇ ਨੂੰ ਰਸੋਈ 'ਚ ਨਹੀਂ ਆਉਣ ਦੇਣਾ, ਲਾਲਚ ਨੂੰ ਨਹੀਂ ਆਉਣ ਦੇਣਾ ਹਿਰਦੇ ਵਿੱਚ। ਝੂਠ ਬੋਲਣਾ ਚੂੜੇ ਦੀ ਨਿਆਈ ਹੈ, ਨੀਚ ਦੀ ਨਿਆਈ ਹੈ, ਝੂਠ ਨੂੰ ਹਿਰਦੇ ਵਿੱਚ ਨਹੀਂ ਆਉਣ ਦੇਣਾ। ਠੱਗੀ ਮਾਰਨਾ ਮੁਰਦੇ ਦਾ ਹੈ ਨਿਸ਼ਾਨੀ, ਠੱਗੀ ਮਾਰ ਕੇ ਨਹੀਂ ਖਾਣਾ। ਜੇ ਮਨੁੱਖ ਇਹ ਸਾਰੇ ਕੰਮ ਕਰਦਾ ਤੇ ਫੇਰ ਕਰਮਕਾਂਡ ਪਖੰਡ ਕਰਨ ਦਾ ਕੋਈ ਫਾਇਦਾ ਨਹੀਂ ਹੈ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਰ, ਜਦੋਂ ਇਹ ਸਾਡੇ ਅੰਦਰ ਔਗਣ ਆ ਗਏ ਤੇ ਫਿਰ ਤੁਸੀਂ ਪਵਿੱਤਰ ਹੋ ਹੀ ਨਹੀਂ ਸਕਦੇ। ਇਸ ਕਰਕੇ ਉਰ ਧਾਰੈ ਜੋ ਅੰਤਰ ਨਾਮ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਹਰੀ ਦੇ ਨਾਮ ਨੂੰ ਵਸਾ ਲਿਆ, ਉਹ ਹੀ ਪਵਿੱਤਰ ਹਨ ਔਰ ਉਹਨਾਂ ਦਾ ਹੀ ਜਿਹੜਾ ਹੈ ਸਭ ਕੁਝ ਪਵਿੱਤਰ ਹੈ। ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਸਾਰਿਆਂ ਵਿੱਚ ਪਰਮੇਸ਼ਰ ਨੂੰ ਜਾਣਨਾ ਕਰਦੇ ਆ। ਜੈਸੀ ਭਾਈ ਕਨ੍ਹਈਆ ਜੀ ਦੀ ਅਵਸਥਾ ਆਪ ਜੀ ਨੇ ਜਾਣ ਇਤਿਹਾਸ ਚੋਂ ਜਾਣਿਆ। ਨਿਮਖ ਨਿਮਖ ਠਾਕੁਰ ਨਮਸਕਾਰ ਹੈ, ਉਹ ਹਰ ਥਾਂ ਤੇ ਉਸ ਠਾਕੁਰ ਨੂੰ, ਮਾਲਕ ਨੂੰ ਦੇਖਣਾ ਕਰਦੇ ਹਨ। ਨਾਨਕ ਉਹ ਅਪਰਸ, ਉਹ ਹੁੰਦੇ ਆ ਅਪਰਸ। ਅਸਲੀ ਅਪਰਸ ਉਹ ਹਨ ਜਿਹੜੇ ਵਿਸ਼ੇ ਵਿਕਾਰਾਂ ਨੂੰ ਨਹੀਂ ਪਰਸਦੇ, ਜਿਹੜੇ ਚੰਗੀ ਸੋਚ ਨੂੰ ਅੰਦਰ ਰੱਖਦੇ ਹਨ। ਤਾਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੰਨਾ ਸਮਾਂ ਵੀ ਪਰਮੇਸ਼ਰ ਨੂੰ ਨਹੀਂ ਭੁਲਾਉਂਦੇ ਜਿੰਨੇ ਸਮੇਂ 'ਚ ਅਸੀਂ ਅੱਖਾਂ ਨੂੰ ਖੋਲ੍ਹ ਕੇ ਬੰਦ ਕਰਦੇ ਹਾਂ। ਨਿਮਖ ਨਿਮਖ ਠਾਕੁਰ ਨਮਸਕਾਰ ਹੈ, ਹਰ ਸਕਿੰਟ ਸਕਿੰਟ ਵਿੱਚ ਪਰਮੇਸ਼ਰ ਨੂੰ ਨਮਸਕਾਰ ਕਰਦੇ ਹਨ। ਇਹੋ ਜਿਹੇ ਅਪਰਸ ਲੋਕ ਹੈ ਜਿਹੜੇ ਉਹ ਹੀ ਸੰਸਾਰ ਦਾ ਉਧਾਰ ਕਰ ਸਕਦੇ ਆ, ਆਪ ਤਰ ਜਾਂਦੇ ਆ, ਨਾਲੇ ਸ੍ਰਿਸ਼ਟੀ ਨੂੰ ਤਾਰ ਦਿੰਦੇ ਆ। ਅੱਗੇ ਫਿਰ ਅਸ਼ਟਪਦੀ ਆਰੰਭ ਕਰਦੇ ਨੇ। ਹੁਣ ਕਿਉਂ ਨਹੀਂ ਪਰਸਣਾ, ਕਿਹਦੇ ਨਾਲ ਨਹੀਂ ਲੱਗਣਾ, ਇਹ ਅੱਗੇ ਅਸ਼ਟਪਦੀ ਵਿੱਚ ਬਿਆਨ ਕਰਦੇ ਆ। ਪਹਿਲਾ ਪਦਾ ਆਰੰਭ ਕਰਦੇ ਆ। ਮਿਥਿਆ ਨਾਹੀ ਰਸਨਾ ਪਰਸ, ਰਸਨਾ ਦੇ ਨਾਲ ਝੂਠ ਨਹੀਂ ਬੋਲਣਾ, ਰਸਨਾ ਨਾਲ ਝੂਠ ਦਾ ਸਪਰਸ਼ ਨਹੀਂ ਕਰਨਾ, ਛੋਹਣ ਨਹੀਂ ਦੇਣਾ। ਮਨ ਮਹਿ ਪ੍ਰੀਤ ਨਿਰੰਜਨ ਦਰਸ, ਮਨ ਦੇ ਵਿੱਚ ਹਮੇਸ਼ਾ ਪਰਮੇਸ਼ਰ ਦੇ ਦਰਸ਼ਨਾਂ ਦੀ ਤਾਂਘ ਲੱਗੀ ਰਹੇ।
ਪਰਤਰੀਆ ਰੂਪ ਨ ਪੇਖੈ ਨੇਤਰ। ਹੁਣ ਇਸਤਰੀਆਂ ਤਾਂ ਨਿਗਾਹ ਦੇ ਸਾਹਮਣੇ ਆਉਣਗੀਆਂ ਹੀ, ਪਰ ਉਹਨਾਂ ਨੂੰ ਦੇਖ ਕੇ ਆਪਣੀ ਸੁਰਤ ਨੂੰ ਸੰਭਾਲ ਕੇ ਰੱਖਣਾ, ਆਪਣੇ ਦਿਮਾਗ ਵਿੱਚ ਮਾੜੀ ਸੋਚ ਪੈਦਾ ਨਾ ਹੋਣ ਦੇਣੀ। ਵੇਖ ਪਰਾਈਆਂ ਚੰਗੀਆਂ ਭੈਣਾਂ ਮਾਵਾਂ ਧੀਆਂ ਜਾਣੈ, ਇਹਨਾਂ ਨੇਤਰਾਂ ਨਾਲ ਪਰਾਈ ਇਸਤਰੀ ਨਹੀਂ ਵੇਖਣਾ, ਭਾਵ ਇਸਤਰੀ ਨੂੰ ਪਰਾਈ ਨਹੀਂ ਜਾਣਨਾ ਜਾਂ ਇਸ ਤਰ੍ਹਾਂ ਨਹੀਂ ਜਾਣਨਾ ਕਿ ਉਹ ਤਾਂ ਮੇਰੀ ਭੈਣ ਹੈ ਤੇ ਇਹ ਤਾਂ ਕਿਸੇ ਹੋਰ ਦੀ ਲੜਕੀ ਹੈ। ਵੇਖ ਪਰਾਈਆਂ ਚੰਗੀਆਂ ਭੈਣਾਂ ਮਾਵਾਂ ਧੀਆਂ ਜਾਣੈ। ਜੀਭ ਦੇ ਨਾਲ ਝੂਠ ਨਹੀਂ ਪਰਸਣਾ, ਅੱਖਾਂ ਦੇ ਨਾਲ ਵਿਕਾਰ ਨਹੀਂ ਪਰਸਣਾ। ਸਾਧ ਕੀ ਟਹਿਲ ਸੰਤ ਸੰਗ ਹੇਤ, ਸਾਧੂਆਂ ਦੀ ਸੰਗਤ ਕਰਨੀ ਚਾਹੀਦੀ ਆ, ਸੰਤਾਂ ਦੀ ਸੰਗਤ ਕਰਨੀ ਚਾਹੀਦੀ ਆ। ਹੇਤ ਭਾਵ ਪਿਆਰ, ਸਤ ਸੰਗਤ ਨਾਲ ਸਾਨੂੰ ਪਿਆਰ ਕਰਨਾ ਚਾਹੀਏ। ਕੰਨ ਨਾ ਸੁਣੈ ਕਾਹੂ ਕੀ ਨਿੰਦਾ, ਕੰਨਾਂ ਦੇ ਨਾਲ ਨਿੰਦਾ ਚੁਗਲੀ ਨਹੀਂ ਪਰਸਣੀ। ਕਿਸੇ ਦੀ ਨਿੰਦਾ ਚੁਗਲੀ ਨੂੰ ਆਪਣੇ ਕੰਨਾਂ ਦੇ ਨਾਲ ਨਹੀਂ ਸੁਣਨਾ, ਨਹੀਂ ਕਰਨੀ। ਇਹ ਤੋਂ ਬਚਣ ਲਈ ਕਿਸੇ ਦੀ ਨਿੰਦਿਆ ਚੁਗਲੀ ਸੁਣ ਕੇ ਹੰਕਾਰ ਕਰਨਾ ਕਿ ਮੈਂ ਬਹੁਤ ਚੰਗਾ ਹਾਂ, ਇਹਦੇ ਬਜਾਏ ਸਭ ਤੇ ਜਾਣੈ ਆਪਸ ਕੋ ਮੰਦਾ, ਆਪਣੇ ਆਪ ਨੂੰ ਸਭ ਤੋਂ ਮਾੜਾ ਜਾਣੋ ਤਾਂ ਇਸ ਚੀਜ਼ ਦਾ ਅਸਰ ਵੀ ਤੁਹਾਡੇ ਤੇ ਨਹੀਂ ਹੋਏਗਾ। ਜਿਵੇਂ ਕਬੀਰ ਸਾਹਿਬ ਦਾ ਬਚਨ ਹੈ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਪਾਤਸ਼ਾਹ ਜੀ ਕਹਿੰਦੇ ਐਦਾਂ ਦਾ ਜੀਵਨ ਬਤੀਤ ਹੋਵੇ ਸਿੱਖ ਦਾ, ਇਹਨੂੰ ਅਪਰਸ ਕਹਿੰਦੇ ਆ। ਵਿਕਾਰਾਂ ਨੂੰ ਗਿਆਨ ਇੰਦਰੀਆਂ ਤੇ ਪਰਸਣ ਨਹੀਂ ਦੇਣਾ। ਗੁਰ ਪ੍ਰਸਾਦ ਵਿਖਿਆ ਪਰਹਰੈ, ਗੁਰੂ ਦੀ ਕਿਰਪਾ ਦੇ ਨਾਲ ਹਿਰਤ ਵਿੱਚੋਂ, ਹਿਰਦੇ ਵਿੱਚੋਂ, ਸੁਰਤ ਵਿੱਚੋਂ ਵਿਸ਼ੇ ਵਿਕਾਰਾਂ ਨੂੰ ਪਰਹਰੈ, ਬਾਹਰ ਕੱਢ ਕੇ ਰੱਖੇ। ਇਹਨਾਂ ਨੂੰ ਨੇੜੇ ਨਾ ਆਉਣ ਦੇਵੇ, ਇਹਨਾਂ ਨੂੰ ਅੰਤਸ਼ਕਰਨ ਨਾਲ ਪਰਸ਼ਨ ਨਾ ਦੇਵੇ। ਐਸਾ ਪਰਸ ਹੋਣਾ ਚਾਹੀਦਾ ਸਾਡੀ ਮਤ ਮੁਤਾਬਕ। ਮਨ ਕੀ ਬਾਸਨਾ ਮਨ ਤੇ ਟਰੈ, ਗੁਰੂ ਦੀ ਕਿਰਪਾ ਲੈ ਕੇ ਜਿਹੜੀਆਂ ਮਨ ਦੇ ਅੰਦਰ ਵਾਸ਼ਨਾਵਾਂ ਪੈਦਾ ਹੁੰਦੀਆਂ ਉਹਨਾਂ ਨੂੰ ਟਾਲ ਕੇ ਰੱਖੇ। ਸ਼ਬਦ ਸਪਰਸ਼ ਰੂਪ ਰਸ ਗੰਧ, ਗੁਰਾਂ ਦੇ ਸ਼ਬਦ ਮੰਨਣ ਕਰਕੇ ਹੀ ਮਨ ਤੋਂ ਹਟਦੀ ਹੈ।
ਤੋ ਜਿਸ ਤਰ੍ਹਾਂ ਭਾਈ ਜੋਗਾ ਜੀ ਦੀ ਗੱਲ ਹੈ, ਘਰੋਂ ਤਾਂ ਚੱਲਿਆ ਸੀਗਾ ਬਈ ਮੈਨੂੰ ਗੁਰੂ ਸਾਹਿਬ ਨੇ ਬੁਲਾਇਆ, ਮੈਂ ਜਲਦੀ ਜਾਣਾ, ਦੋ ਲਾਵਾਂ ਛੱਡ ਦਿੱਤੀਆਂ, ਪਰ ਅੱਗੇ ਜਾ ਕੇ ਮਨ ਵਿੱਚ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਕਿਹੜਾ ਸਿੱਖ ਹੈ। ਜਦੋਂ ਹੰਕਾਰ ਰੂਪੀ ਵਿਕਾਰਾਂ ਦੇ ਜਰਨੈਲ ਨੇ ਦੱਬ ਲਿਆ ਤੇ ਫਿਰ ਮਗਰੇ ਕਾਮ ਹੋਰੀ ਫੌਜਾਂ ਆ ਗਈਆਂ। ਪਰ ਸ਼ੁਕਰ ਹੈ ਕਿ ਉਹ ਗੁਰੂ ਵਾਲਾ ਸੀ, ਗੁਰੂ ਨੇ ਉਸ ਨੂੰ ਬਚਾ ਲਿਆ ਨਰਕਾਂ ਵਿੱਚ ਜਾਣ ਤੋਂ। ਪ੍ਰੀਤਮ ਜੀ ਕਹਿੰਦੇ, ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਜਿਨ੍ਹਾਂ ਨੇ ਇਹਨਾਂ ਪੰਜਾਂ ਇੰਦਰੀਆਂ ਨੂੰ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹਨਾਂ ਪੰਜਾਂ ਵਿਕਾਰਾਂ ਤੋਂ ਬਚਾ ਲਿਆ, ਜਿਨ੍ਹਾਂ ਨੇ ਆਪਣੀਆਂ ਗਿਆਨ ਇੰਦਰੀਆਂ ਨੂੰ, ਆਪਣੇ ਕਰਮ ਇੰਦਰੀਆਂ ਨੂੰ ਇਹਨਾਂ ਵਿਕਾਰਾਂ ਤੋਂ ਬਚਾ ਲਿਆ। ਨਾਨਕ ਕੋਟ ਮਲੈ ਕੋ ਐਸਾ ਅਪਰਸ। ਔਰ ਇਹੋ ਜਿਹੇ ਤੁਹਾਨੂੰ ਬਹੁਤੇ ਨਹੀਂ ਮਿਲਣੇ, ਬਹੁਤ ਥੋੜੇ ਮਿਲਣਗੇ। ਕੋਟਨ ਮੈਂ ਕੋ ਵਿਰਲੇ ਵਿਰਲੇ ਹਨ ਐਸੇ ਜਿਹੜੇ ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਤੋਂ, ਆਪਣੀ ਸੁਰਤ ਨੂੰ, ਆਪਣੇ ਇੰਦਰੀਆਂ ਨੂੰ, ਗਿਆਨ ਇੰਦਰੀਆਂ ਨੂੰ, ਕਰਮ ਇੰਦਰੀਆਂ ਨੂੰ ਬਚਾ ਕੇ ਰੱਖਦੇ ਆ। ਜਿਨ੍ਹਾਂ ਦੀਆਂ ਗਿਆਨ ਇੰਦਰੀਆਂ ਪੰਜਾਂ ਵਿਕਾਰਾਂ ਤੋਂ ਬਚ ਜਾਂਦੀਆਂ, ਕਰੋੜਾਂ ਵਿੱਚੋਂ ਐਸੇ ਵਿਰਲੇ ਹਨ। ਕੋ ਐਸਾ ਅਪਰਸ, ਪਾਪ ਪੁੰਨ ਕਾ ਤਿਸ ਲੇਪ ਨ ਲਾਗੈ। ਉਹ ਪਾਪ ਪੁੰਨ ਦੇ ਵਿੱਚ ਨਹੀਂ ਫਸਦੇ। ਘਟ ਘਟ ਅੰਤਰ ਸਦ ਹੀ ਜਾਗੈ, ਸਾਰਿਆਂ ਵਿੱਚ ਇੱਕ ਪਰਮੇਸ਼ਰ ਨੂੰ ਵੇਖਣਾ ਕਰਦੇ ਹਨ। ਇਹ ਸੀ ਨੌਵੀਂ ਅਸ਼ਟਪਦੀ, ਜਿਸ ਦਾ ਗੁਰੂ ਪਿਆਰਿਓ ਪਹਿਲਾ ਸ਼ਲੋਕ ਅਤੇ ਪਹਿਲਾ ਪਦਾ ਸਰਵਣ ਕੀਤਾ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ, ਇਹਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।